ਉਹ ਕੀ ਲੱਗਿਆ ਪਿਆ ਕੰਧ ਜੀ ਤੇ? ਵਾਵਨ ਸਿਹਾਰੀ ਆੜਾ, ਆੜੇ ਨੂੰ ਕੰਨਾ, ਹਾਹਾ ਵਿਆਹ, ਦੱਦਾ ਦੱਦੇ ਨੂੰ ਸਿਹਾਰੀ ਦੀ, ਬੱਬਾ ਬੱਬੇ ਨੂੰ ਕੰਨਾ, ਰਾਰਾ ਵਾਵੇ ਵੇਰੀ ਬਾਰ੍ਹਵੀਂ, ਵਾਵਾ ਰਾਰੇ ਲਾਵਾਂ, ਗੱਗਾ ਗੱਗੇ ਤੇ ਟਿੱਪੀ, ਢੱਡਾ ਗੰਢ, ਵਰੇ ਗੰਢ। ਇੱਕ ਜੱਜੇ ਨੂੰ ਕੁੜਜੂ, ਨੰਨਾ ਜੂਨ, ਦੋ ਜ਼ੀਰੋ ਦੋ ਪੰਜ ਪੱਚੀ, ਪੱਪੇ ਤੇ ਟਿੱਪੀ, ਇਹ ਤਾਂ ਮੇਰਾ ਨਾਂ ਹੀ ਹੈ ਪੰਮਾ, ਆਹ ਪਤਾ ਨਹੀਂ ਕੀ ਕੋਰ ਕੰਡੇ ਮਾਰਿਆ। ਪੱਪੇ ਨੂੰ ਸਿਹਾਰੀ ਉੱਤੇ ਟਿੱਪੀ, ਕੱਕੇ ਨੂੰ ਸਿਹਾਰੀ, ਪਿੰਕੀ। ਪਿੰਕੀ ਉਰੇ ਆ।
ਤੁਹਾਨੂੰ ਹੋਰ ਕੁਛ ਨਹੀਂ ਪਤਾ? ਭਲਾਂ ਦੀ ਦੱਸੋ ਕਾ ਕਿੰਨਾ ਖਾਸ ਅੱਜ ਦਾ ਦਿਨ ਆਪਣੇ ਲਈ।
ਮੈਨੂੰ ਪਤਾ ਤੂੰ ਅੱਜ ਇੰਨਾ ਕਿਉਂ ਖੁਸ਼ ਹੋਈ ਫਿਰਦੀ ਐ। ਮੈਂ ਸਾਰੇ ਅੱਖਰ ਜੋੜ ਜੋੜ ਕੇ ਪੜ੍ਹ ਲਏ, ਪਤਾ ਵੀ ਨਹੀਂ ਲੱਗਿਆ ਆਪਣੇ ਵਿਆਹ ਨੂੰ ਬਾਰਾਂ ਸਾਲ ਕਿਵੇਂ ਬੀਤ ਗਏ। ਕਬੀਲਦਾਰੀਆਂ 'ਚ ਕੋਈ ਪਤਾ ਨਹੀਂ ਲੱਗਦਾ। ਪਿੰਕੀ, ਅੱਜ ਦਿਨ ਖੁਸ਼ੀ ਦਾ ਹੈ ਤੇ ਖੁਸ਼ੀ ਮਨਾਉਣੀ ਵੀ ਚਾਹੀਦੀ ਹੈ।
ਹਾਂਜੀ ਹਾਂਜੀ,
ਅੱਜ ਫਿਰ ਕੀ ਖਵਾਏਂਗੇ ਬਣਾ ਕੇ?
ਤੁਸੀਂ ਸ਼ਾਮ ਨੂੰ ਜਲਦੀ ਘਰੇ ਆ ਜਾਓ, ਆਪਾਂ ਬੱਚਿਆਂ ਦੇ ਨਾਲ ਬੈਠ ਕੇ ਜਿਹੜਾ ਤੁਸੀਂ ਜੀ ਕਰੂਗਾ ਉਹੀ ਮੈਂ ਤੁਹਾਨੂੰ ਬਣਾ ਕੇ ਦੇ ਦੂੰਗੀ।
ਨਿੱਕੀ ਤੇ ਸੋਨੂੰ ਉਰੇ ਆਓ ਪੁੱਤ ਭੱਜ ਕੇ। ਅੱਜ ਤੁਹਾਡੀ ਮੰਮੀ ਨਾ ਤੁਹਾਨੂੰ ਖੀਰ ਤੇ ਪੂੜੇ ਬਣਾ ਕੇ ਖਵਾਊਗੀ।
ਪਾਪਾ, ਕਾਹਦੀ ਖੁਸ਼ੀ 'ਚ?
ਅੱਜ ਪੁੱਤ ਸਾਡੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਪੂਰੇ, ਤੇਰੇ ਪਾਪੇ ਦੇ ਤੇ ਮੇਰੇ ਵਿਆਹ ਨੂੰ, ਠੀਕ ਹੈ? ਅੱਜ ਸਾਡੀ ਬਾਰ੍ਹਵੀਂ ਵਰ੍ਹੇਗੰਢ ਆ ਪੁੱਤ, ਤੇ ਇੰਨਾ ਖੁਸ਼ ਆ ਪੁੱਤ, ਤੇ ਆਪਾਂ ਅੱਗੇ ਤੋਂ ਵੀ ਇੰਨਾ ਹੀ ਖੁਸ਼ ਰਵਾਂਗੇ, ਠੀਕ ਹੈ? ਮੈਂ ਤੁਹਾਡੇ ਪਾਪੇ ਨੂੰ ਕਹਿਣੀ ਆ ਤੁਹਾਡੇ ਵਾਸਤੇ ਖਾਣ ਪੀਣ ਨੂੰ ਸਮਾਨ ਲੈ ਕੇ ਆਊਗਾ, ਕੀ ਖਾਓਗੇ ਉਹ ਤੁਸੀਂ ਦੱਸੋ ਦੋਨੇ, ਠੀਕ ਹੈ?
ਕੋਈ ਨਹੀਂ, ਮੈਂ ਵੀ ਚੱਲਿਆ, ਮੇਰੀਆਂ ਅੱਠ ਦਿਹਾੜੀਆਂ ਲੱਗੀਆਂ, ਮੈਂ ਦੁਪਹਿਰ ਨੂੰ ਆ ਜਾਊਂਗਾ, ਛੁੱਟੀ ਪਹਿਲਾਂ ਕਰ ਆਊਂਗਾ, ਸਾਰਾ ਕੁਝ ਬੱਚਿਆਂ ਵਾਸਤੇ ਖਾਣ ਪੀਣ ਨੂੰ ਲੈ ਕੇ ਆਵਾਂਗਾ।
ਹਾਂਜੀ ਹਾਂਜੀ ਹਾਂਜੀ, ਤੁਸੀਂ ਟਾਈਮ ਨਾਲ ਆ ਜਾਓ ਤੇ ਧਿਆਨ ਨਾਲ ਆ ਜਾਓ।
ਹਾਂ ਹਾਂ, ਮੈਂ ਟਾਈਮ ਨਾਲ ਆ ਜਾਊਂਗਾ, ਬਾਰਾਂ ਵਜੇ ਨੂੰ ਆ ਜਾਊਂਗਾ ਮੈਂ।
ਹਾਂਜੀ ਠੀਕ ਹੈ ਜੀ।
ਚਲੋ ਵੀ ਕੰਮ ਤੇ ਚੱਲਦੇ ਆਂ, ਬਾਰਾਂ ਇੱਕ ਵਜੇ ਨੂੰ ਛੁੱਟੀ ਵੀ ਕਰਕੇ ਆਉਣੀ ਹੈ, ਜਵਾਕਾਂ ਵਾਸਤੇ ਸਮਾਨ ਸਮੂਨ ਵੀ ਲੈ ਕੇ ਆਉਣਾ ਖਾਣ ਪੀਣ ਨੂੰ। ਚੱਲੀਏ ਕੰਮ ਤੇ, ਮਾਲਕ ਵੀ ਉਡੀਕੀ ਜਾਂਦੇ ਹੋਣਗੇ, ਅੱਜ ਲੈਂਟਰ ਪੈਣਾ।
ਮੰਮੀ, ਆਹ ਦੇਖੋ, ਚਿੱਟੇ ਦੀ ਵੱਧ ਡੋਜ਼ ਦੇ ਕਾਰਨ ਇੱਕ ਮੁੰਡੇ ਦੀ ਹੋਰ ਮੌਤ ਹੋ ਗਈ।
ਹਾਂਜੀ ਪੁੱਤ। ਸੱਚੀ ਪੁੱਤ? ਪਰਮਾਤਮਾ ਭਲੀ ਕਰੇ ਪੁੱਤ। ਪੰਜਾਬ 'ਚ ਆਪਣੇ 'ਚ ਪਤਾ ਨਹੀਂ ਕਿੰਨੇ ਕੁ ਘਰ ਉਜੜਨਗੇ, ਇਹ ਨਸ਼ਾ ਕਿੰਨੇ ਕੁ ਘਰ ਬਰਬਾਦ ਕਰੂਗਾ। ਮਾਵਾਂ ਦੇ ਪੁੱਤ ਮਰ ਗਏ, ਭੈਣਾਂ ਦੇ ਵੀਰ ਮਰ ਗਏ ਪੁੱਤ। ਬਹੁਤ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ ਆਪਣੇ 'ਚ। ਚਲੋ ਪਰਮਾਤਮਾ ਭਲੀ ਕਰੇ।
ਮੰਮੀ, ਪਾਪਾ ਕਦੋਂ ਆਊਗਾ?
ਆਉਣ ਵਾਲੇ ਹੀ ਹੈ ਪੁੱਤਰ ਤੁਹਾਡਾ ਪਾਪਾ, ਠੀਕ ਹੈ? ਨਾਲੇ ਤੁਹਾਡੇ ਵਾਸਤੇ ਖਾਣ ਪੀਣ ਨੂੰ ਕੁਛ ਲੈ ਕੇ ਆਊਗਾ। ਚਲੋ ਲੈ, ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਪਾਣੀ ਪੀ ਲਓ, ਠੰਡਾ ਪਾਣੀ ਬਣਾਇਆ ਸੀ ਮੈਂ, ਤੇ ਫਿਰ ਪਾਪੇ ਆਏ ਤੋਂ, ਠੀਕ ਹੈ? ਆਪਾਂ ਖਾਣੇ ਪੀਣੇ ਆ ਪਾਪਾ।
ਬਈ ਕੰਮ ਕਰਾਂਗੇ ਤਾਂ ਰੋਟੀ ਮਿਲੂਗੀ, ਫੇਰ ਹੀ ਜਵਾਕ ਪਾਲਣਗੇ। ਕੰਮ ਦਾ ਹੀ ਭਾਅ ਹੈ, ਕੰਮ ਕਿਹੜਾ ਮਿਲਦਾ ਜੀ। ਗਰਮੀ ਵੀ ਬਹੁਤ ਹੈ, ਕੰਮ ਕਰੇ ਬਿਨਾਂ ਕਿਹੜਾ ਸਰਦਾ। ਗਰੀਬੀ ਵੀ ਬਹੁਤ ਮਾੜੀ ਚੀਜ਼ ਹੈ। ਜਵਾਕ ਵੀ ਪੜ੍ਹਾਉਣੇ ਆ। ਬੜੀ ਗਰਮੀ ਹੈ ਇੱਥੇ, ਇੱਥੇ ਗੱਡੀ ਲੱਗੀ ਹੁੰਦੀ ਹੈ। ਚੱਲੀਏ ਹੁਣ, ਟਾਈਮ ਹੋ ਗਿਆ, ਘਰੇ ਵੀ ਪ੍ਰੋਗਰਾਮ ਹੈ ਅੱਜ। ਬਾਈ ਜੀ, ਪੈਸੇ ਦੇ ਦਿਓ ਜੀ, ਹਿਸਾਬ ਕਰ ਦਿਓ, ਤੁਹਾਡਾ ਕੰਮ ਨਿਬੜ ਗਿਆ, ਮੈਂ ਜਾਣਾ ਜੀ।
ਲਓ ਜੀ। ਹਾਂਜੀ, ਜ਼ਰੂਰ ਜ਼ਰੂਰ। ਲੈ ਵੀ ਸਿੰਘਾ, ਬਹੁਤ ਵਧੀਆ ਤੇਰਾ ਕੰਮ, ਸ਼ਾਬਾਸ਼, ਗਾਂਹ ਨੂੰ ਵੀ ਤੈਨੂੰ ਸੱਦਾਂਗੇ।
ਲਿਓ ਜੀ। ਠੀਕ ਹੈ ਜੀ, ਧੰਨਵਾਦ ਜੀ।
ਲਓ ਬਾਈ, ਕਾਹਨੂੰ ਲੇਟ ਹੋਈ ਜਾਂਦੇ ਆ? ਅੱਜ ਤਾਂ ਘਰ ਦੀ ਦਾਰੂ ਆ।
ਲਿਆ ਜੱਗਿਆ ਫਿਰ, ਅੱਜ ਤਾਂ ਕਰਤੀ ਆ ਲਿਆ।
ਚਲੋ ਚਲੋ, ਲਾਓ ਲਾਓ ਲਾਓ।
ਹਾਂ, ਹੋਰ ਬਾਈ ਅਰਜਨ ਠੀਕ ਆ?
ਠੀਕ ਆ, ਵਧੀਆ ਬਾਈ।
ਹੂੰ।
ਅੱਜ ਤਾਂ ਜੱਗਿਆ ਅੰਗੂਰ ਨਾਰ ਵੀ ਰੱਖੀ ਬੈਠਾ। ਲੈ ਫੜ।
ਹੋਰ ਫਿਰ ਮੈਂ ਯਾਰ ਯਾਰਾਂ ਨੇ ਹੋਣਾ ਇਕੱਠੇ।
ਵੀਰੇ, ਓ ਵੀਰੇ, ਉਹ ਘੁੰਮਾਉਂਦਾ ਲੱਗਦਾ ਮੈਨੂੰ ਯਾਰ।
ਹਾਂ ਬਾਈ।
ਪੰਮੇ ਓਏ, ਓ ਪੰਮੇ, ਉਰੇ ਆ, ਉਰੇ ਉਰੇ, ਇੱਧਰ ਆ ਜਾ, ਇੱਥੇ ਬੈਠੇ ਆ, ਆ ਜਾ ਆ ਜਾ।
ਮੁੜ ਪਿਆ।
ਮੁੜ ਤਾਂ ਪਿਆ ਬਈ।
ਹੂੰ, ਆਊਗਾ।
ਪਹਿਲੇ ਤੋੜ ਦੀ ਲੱਗਦੀ ਆ ਪਤੰਦਰਾ, ਮੈਂ ਤਾਂ
ਹਾਂ,
ਪਹਿਲੇ ਤੋੜ ਨਾ ਤਾਂ ਫਿਰ ਤੂੰ ਹਿਸਾਬ ਨਾਲ ਪਾਉਣੀ ਸੀ
ਜ਼ਿਆਦੇ ਪਾ ਬੈਠਾ।
ਕੱਢਣਾ ਸੀ ਨਾ ਸਮਾਨ, ਰਾਤ ਹੀ ਤਾਂ ਕੱਢਿਆ ਬਾਈ।
ਨਾ। ਹਾਂ, ਹਿਸਾਬ ਨਾਲ ਪਾਉਣੀ ਸੀ ਤੂੰ।
ਅੱਛਾ ਯਾਰ, ਯਾਰ ਹੀ ਆ ਗਿਆ ਤਾਂ।
ਹੂੰ, ਇਹ ਲੈ ਬਾਈ ਅਰਜਨ,
ਹੋਰ
ਲਿਆ,
ਆ ਗਿਆ ਆਪਣਾ ਪੰਮਾ ਵਾਲੀ।
ਆ ਗਿਆ ਆ ਗਿਆ।
ਚੱਲ ਅੱਜ ਇਹਨੂੰ ਵੀ ਕਰਦੇ ਆ ਬਾਈ ਹਿਸਾਬ ਚ।
ਓਏ ਆ ਵੀ ਵੀ ਰਿਹਾ, ਕਿਵੇਂ ਐ?
ਪਾਓ ਹੁਣ ਯਾਰ, ਬੈਠੇ ਕੀ ਕਰਦੇ ਹੋ?
ਲਓ
ਪਾਓ ਪਾਓ ਪਾਓ।
ਪਾ ਲਓ ਪਾ ਲਓ।
ਆਓ, ਦੂਜੇ ਦੂਜੇ ਚ ਤਾਂ ਹੋ।
ਹੋਰ ਵੀ ਰੇ, ਕੀ ਹਾਲ ਹੈ?
ਕੀ ਹਾਲ ਆ ਪੰਮੇ?
ਹਾਂ ਬਈ, ਹੋਰ ਜੀ
ਹੋਰ
ਠੀਕ ਹੈ, ਵਧੀਆ।
ਠੀਕ ਠਾਕ ਜੀ।
ਹੋਰ ਤੂੰ ਸੁਣਾ, ਹੋਰ ਠੀਕ ਹੈ?
ਕੀ ਬਣਾ? ਹਾਂ, ਕੀ
ਆ
ਪੰਮੇ ਠੀਕ ਹੈ?
ਬਣਾਈ ਨਾ?
ਕੀ ਚੱਕੀ ਫਿਰਦਾ ਪੰਮੇ?
ਇਹ ਯਾਰ ਸਾਡੀ ਨਾ ਬਾਰ੍ਹਵੀਂ ਸਾਲਗਿਰਾ ਸੀ
ਆਏ ਹਾਏ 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 ਹਾਏ,
ਓ ਵੈਰੀ ਗੁੱਡ,
ਤੇ ਵਧਾਈਆਂ ਬਾਈ
ਆ ਵਧਾਈਆਂ ਬਾਈ ਤੈਨੂੰ, ਵਧਾਈਆਂ।
ਵਧਾਈਆਂ ਬਾਈ ਤੁਹਾਨੂੰ।
ਤੁਹਾਨੂੰ, ਮੂੰਹ ਮਿੱਠਾ ਕਰਾਉਣਾ ਹੈ ਤੁਹਾਡਾ।
ਵਧਾਈਆਂ ਬਾਈ ਤੈਨੂੰ।
ਹਾਏ ਹਾਏ,
ਅੱਛਾ ਅੱਛਾ।
ਆਹ ਤੁਸੀਂ ਕੀ ਜ਼ਹਿਰ ਪੀ ਜਾਂਦੇ ਹੋ ਪਤੰਦਰੋ?
ਓਏ ਬਾਈ,
ਉਹ ਅਸੀਂ ਤਾਂ
ਤੈਨੂੰ ਪਤਾ
ਸਤਾਈ ਬੰਦੇ ਮਜੀਠੇ ਹਲਕੇ 'ਚ ਮਰ ਗਏ ਆਹ ਦਾਰੂ ਪੀ ਕੇ।
ਅਸੀਂ ਤਾਂ ਪਾਰਟੀ ਕਰਦੇ ਸੀ, ਮੋਟਰ ਤੇ
ਕੁਛ ਨਹੀਂ ਹੁੰਦਾ, ਐਂ ਚੱਲੀ ਜਾਂਦਾ।
ਉਹ ਇਹਦਾ ਘਰੇ ਕੱਢੀ
ਨਾ ਪੀਆ ਕਰੋ,
ਇਕੱਠੇ ਹੋਏ ਸੀ।
ਸੀ, ਪਹਿਲੇ ਦੌੜਦੀ ਆ ਜਿਹਨੂੰ ਕਹਿੰਦੇ ਆ।
ਜ਼ਹਿਰ ਹੈ ਇਹ ਜ਼ਹਿਰ।
ਅੱਛਾ
ਹਾਂ, ਲੱਡੂ ਖਾਓ ਲਓ ਤੁਸੀਂ।
ਹੁਣ ਤੂੰ ਪਕੌੜੇ ਤੋਂ ਬਾਅਦ ਮੂੰਹ ਮਿੱਠਾ ਕਰਾਏਗਾ ਸਾਡਾ
ਯਾਰ ਬਾਈ, ਪਤਾ ਕੀ ਆ,
ਹਾਂ
ਹਾਂ
ਹੈ?
ਅਸੀਂ ਨਾ ਪ੍ਰੋਗਰਾਮ ਹੋਰ ਬਣਾਈ ਬੈਠੇ ਆ, ਤੂੰ ਸਾਨੂੰ ਅੱਜ ਨਾ ਮਿੱਠਾ ਨਾ ਹੀ ਖਵਾ।
ਹੂੰ, ਚਲੋ ਮਰਜ਼ੀ ਹੈ ਤੁਹਾਡੀ, ਮੈਂ ਤਾਂ ਸਪੈਸ਼ਲ ਆਇਆ ਤੁਹਾਨੂੰ।
ਪਤਾ ਨਹੀਂ ਮਾਨ ਤਾਨ ਰੱਖ ਲੈਨੇ ਤੇਰਾ
ਆਂਦਾ ਨਹੀਂ, ਕੋਈ ਗੱਲ ਮੰਨਦੇ ਤਾਂ ਹੈਗਾ, ਕੋਈ ਗੱਲ ਨਹੀਂ।
ਚੱਲ ਤੁਸੀਂ ਇਹ ਰੱਖ ਲਓ,
ਪਰ।
ਚੱਲ ਕੋਈ ਨਾ,
ਇਹ ਰੱਖ ਲਓ ਤੁਸੀਂ, ਹਾਂ ਬਾਅਦ ਚ ਖਾ ਲਿਓ।
ਹਾਂ, ਤੇ ਤੂੰ
ਨਹੀਂ ਤੂੰ ਐਂ ਕਰ ਯਾਰ, ਮੇਰੀ ਗੱਲ ਸੁਣ ਲਾ, ਅਸੀਂ ਤਾਂ ਜਵਾਕਾਂ ਨੂੰ ਖਵਾਉਣੀ ਆ ਸਾਡੇ ਯਾਰ।
ਤੂੰ ਬੱਚਿਆਂ ਨੂੰ ਖਵਾਈ। ਹੂੰ,
ਹਲ
ਹੋਰ ਆ ਨਾ ਨਾ ਪੀਆ ਕਰੋ ਯਾਰ।
ਵਧੀਆ ਵਧੀਆ ਪੰਮੇ, ਤੂੰ ਸੁਣਾ ਅੱਜ ਕਿਵੇਂ ਸੁਨੇਹਾ ਆ ਗਿਆ ਕੰਮ ਤੋਂ?
ਅੱਜ
ਉਹ ਅੱਜ ਪ੍ਰੋਗਰਾਮ ਸੀ ਨਾ ਘਰੇ।
ਅੱਛਾ ਅੱਛਾ, ਚਲੋ ਵਧੀਆ ਵਧੀਆ, ਸਾਨੂੰ ਵੀ ਹੋਈ।
ਜਿੰਨੀ ਖੁਸ਼ੀ ਤੈਨੂੰ ਆ ਤੇ ਉਨੀ ਖੁਸ਼ੀ ਸਾਨੂੰ ਐ।
ਉਹਨੇ ਸਾਨੂੰ ਆ ਬਾਈ।
ਹਾਲ ਸਾਡੇ ਬੰਦਿਆਂ ਦਾ ਤੂੰ ਬੱਚਿਆਂ ਨੂੰ ਖਵਾ ਦੇ। ਅੱਛਾ
ਠੀਕ ਹੈ, ਆ ਲੈ
ਠੀਕ ਹੈ,
ਆ ਵੀ ਫੜਾ ਯਾਰ, ਆ ਵੀ ਸਾਡੇ ਵੱਲੋਂ। ਹਾਂ ਆ ਵੀ ਫੜਾ।
ਆ ਆ ਲੈ ਸਾਡੀ ਭਰਜਾਈ ਨੂੰ
ਇਹ ਘਰ ਦੇ ਅੰਗੂਰ ਆ,
ਹਾਂ
ਲੱਖ ਲੱਖ ਵਧਾਈ ਹੋਵੇ ਤੁਹਾਨੂੰ।
ਬਿਨਾ ਬਿਨਾ ਰੇਹ ਸਪਰੇ ਤੋਂ ਐ ਵਧੀਆ ਤਿਆਰ ਕੀਤੇ ਆ ਜਵਾਕਾਂ ਨੇ ਬੂਟੇ।
ਠੀਕ ਹੈ ਬਾਈ, ਇਹਦਾ ਖਹਿੜਾ ਛੱਡੋ ਬਾਈ, ਇਹ ਨਾ ਪੀਆ ਕਰੋ ਤੁਸੀਂ।
ਉਹ ਬਾਹਲੇ ਚਿਰ ਬਾਅਦ ਸਾਡੇ ਮੁਲਾਜ਼ਮ ਇਕੱਠੇ ਹੋਏ ਆ ਅਸੀਂ ਅੱਜ,
ਉਹ ਇਹਦਾ ਹੁਣ ਛੱਡੇ ਹੀ ਆ, ਆਪਾਂ ਕਿਹੜਾ ਆਪਾਂ ਕਿਹੜਾ। ਨਹੀਂ ਨਹੀਂ ਨਹੀਂ, ਉਹ ਤੂੰ ਸਮਝਿਆ ਨਹੀਂ ਪੰਮੇ, ਪੰਮੇ ਗੱਲ ਤੂੰ ਸਮਝਿਆ ਨਹੀਂ।
ਮੁਲਾਜ਼ਮ ਨਹੀਂ, ਤੁਹਾਨੂੰ ਇੰਨੀ ਤਾਂ ਅੱਗ ਮੱਚੀ ਪਈ ਹੈ ਪੰਜਾਬ 'ਚ, ਸਤਾਈ ਬੰਦੇ ਮਰ ਗਏ ਘਰ ਦੀ ਦਾਰੂ ਪੀ ਕੇ।
ਅਸੀਂ ਕਿਹੜਾ ਨਿੱਤ ਪੀਣੀ ਹੁੰਦੀ ਆ, ਕਦੇ ਕਦਾਈ ਕਦੇ ਕਦਾਈ ਬੈਠਣਾ ਹੁੰਦਾ।
ਕਿਤੇ ਇਕੱਠੇ ਹੁੰਦੇ ਮਿੱਤਰ।
ਚਲੋ ਭਰਾਵਾ, ਸਾਡਾ ਤਾਂ ਕਹਿਣ ਦਾ ਫਰਜ਼ ਆ ਤੁਹਾਨੂੰ। ਚੰਗਾ ਬਾਈ,
ਨਹੀਂ ਉਹ ਤਾਂ ਠੀਕ ਆ, ਉਹ ਤੇਰੀ ਗੱਲ ਠੀਕ ਆ।
ਬਹਿ ਜਾ।
ਬਹਿ ਜਾ ਪੰਮੇ, ਲਾ ਲਾ।
ਬਾਹਰ ਚੱਲਣਾ ਚੱਲਣਾ ਨਹੀਂ ਚੱਲਣਾ ਘਰੇ ਪ੍ਰੋਗਰਾਮ।
ਉਹ ਨਹੀਂ ਨਹੀਂ, ਬਹਿ ਜਾ ਬਹਿ ਜਾ ਯਾਰ। ਉਹ ਨਹੀਂ ਨਹੀਂ,
ਉਹ ਬਹਿ ਜਾ,
ਉਹ ਨਹੀਂ, ਮੈਂ ਨਹੀਂ ਲਾਉਂਦਾ ਬਾਈ, ਨਾ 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 ਬਾਈ, ਮੈਂ ਤਾਂ ਜ਼ਹਿਰ ਜਮਾਂ ਹੀ ਨਹੀਂ ਪੀਂਦਾ।
ਉਹ ਬਹਿ ਜਾ ਯਾਰ। ਉਹ ਨਹੀਂ ਯਾਰ, ਆ ਜਾ ਯਾਰ। ਉਹ ਨਹੀਂ, ਐ ਨਹੀਂ ਕਰੀਦਾ ਹੁੰਦਾ ਯਾਰ। ਉਹ ਨਾ ਯਾਰ, ਐ ਨਾ ਕਰ, ਆ ਜਾ ਯਾਰ,
ਨਾ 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 ਬਾਈ,
ਇੱਕ ਤਾਂ ਲਾ।
ਮੰਨ ਜਾਈਦੀ ਹੁੰਦੀ ਗੱਲ। ਨਹੀਂ ਨਹੀਂ ਨਹੀਂ, ਇੱਕ ਉਹ ਮੈਂ ਮੇਰੀ ਗੱਲ ਤਾਂ ਪਹਿਲਾਂ ਮੇਰੀ ਗੱਲ ਤਾਂ
ਜਮਾਂ ਹੀ ਨਹੀਂ ਬਾਈ। ਉਹ ਨਹੀਂ ਬਾਈ, ਉਹ
ਅਰਜਨ ਬਾਈ, ਅਰਜਨ ਬਾਹਲਾ ਨਹੀਂ ਗਈਦਾ, ਘਰੇ ਫੰਕਸ਼ਨ ਆ ਉਹਦੇ।
ਸੁਣ ਜਾ, ਉਹ ਮੇਰੀ ਗੱਲ ਤਾਂ ਸੁਣ ਜਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਤੂੰ ਸਾਡਾ ਬੇਲੀ ਨਹੀਂ?
ਬੇਲੀ ਹੈ।
ਬਚਪਨ ਦੇ ਬੇਲੀ ਆਪਾਂ ਸਾਰੇ ਜਣੇ, ਠੀਕ ਹੈ ਕਿ ਨਹੀਂ?
ਹਾਂ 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 ਹਾਂ, ਨਹੀਂ ਬਾਈ, ਤੇ ਤੁਸੀਂ ਮੇਰੀ ਮੰਨ ਲਓ।
ਯਾਰ ਸਾਡੀ ਗੱਲ ਮੰਨ ਜਾ ਯਾਰ ਤੂੰ।
ਹਾਂ, ਮੈਂ ਕਹੀ ਨਾ ਪੀਓ, ਤੁਸੀਂ ਮੇਰੀ ਮੰਨ ਲਓ।
ਅਸੀਂ
ਚੱਲ
ਉਹ ਤੂੰ ਮੇਰੇ ਅੱਜ ਸਾਡੀ ਮੰਨ ਲਾ, ਅਸੀਂ ਤੇਰੀ ਮੰਨ ਲਾਂਗੇ ਕੱਲ ਨੂੰ।
ਨਹੀਂ ਬਾਈ, ਮੈਂ ਨਹੀਂ ਪੀਂਦਾ।
ਉਹ ਬਾਈ, ਅਸੀਂ ਤਾਂ ਚਿੱਤ ਕਰਾਰਾ ਕਰੀ ਬੈਠੇ ਸੀ ਨਾ, ਹੁਣ
ਚੰਗਾ ਬਾਈ।
ਨਹੀਂ
ਨਹੀਂ ਨਹੀਂ ਬਾਈ,
ਦੂਜੇ
ਤਾਂ
ਯਾਰ, ਐ ਨਾ ਕਰ
ਦੂਜੇ ਚ ਹੋਏ ਪਏ ਸੀ।
ਤਾਂ ਸੀ।
ਨਹੀਂ ਨਹੀਂ, ਚੱਲ
ਆਹ ਗੱਲ ਤਾਂ
ਹੋਰ
ਠੀਕ ਹੈ, ਲਾਓ ਲਾਓ ਰੌਣਕਾਂ ਲਾਓ।
ਆਹ ਗੱਲ ਤਾਂ ਮਾੜੀ ਹੈ ਯਾਰ।
ਪਰ ਇੰਨੀ ਗੱਲ ਅਰਜਨ,
ਭਰਜਾਈ ਨੂੰ ਵਧਾਈਆਂ ਦੇਈ।
ਹਾਂ ਹਾਂ, ਕੋਈ ਨਹੀਂ ਬਾਈ, ਕੋਈ।
ਇੰਨੀ ਲਾ ਤਾਂ ਲਾਵਾਂਗੇ ਬਾਈ ਆਪਦੇ ਹਿਸਾਬ ਨਾਲ, ਪਰ ਚੱਲੂ ਹੌਲੀ ਹੌਲੀ ਜਿਹੜੇ ਹਿਸਾਬ ਨਾਲ ਆਪਣੇ ਨਾਲ ਬੋਲ
ਹੂੰ ਅੱਛਾ,
ਚੱਲ ਪਊਗਾ ਪਰ
ਕੇ।
ਪਰ ਐ ਪਰ ਐ ਗੱਲ, ਜਿਵੇਂ ਆਪਾਂ ਕਦੇ ਕਦਾਈ ਬੈਠਦੇ ਆ, ਠੀਕ ਹੈ ਕਿ ਨਹੀਂ?
ਹਾਂ, ਚੱਲ ਪਊਗਾ। ਹੂੰ, ਹਾਂ ਬਾਈ, ਹਾਂ।
ਐਂ ਬਿਠਾਉਣਾ ਉਹਨੂੰ ਵੀ, ਆਪਾਂ ਪੱਕਾ ਆਦੀ ਨਹੀਂ ਬਣਾਉਣਾ ਉਹਨੂੰ।
ਹੂੰ, ਹਾਂ, ਨਾ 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 ਨਾ, ਆਦੀ ਤੇ ਬਾਈ
ਨਾ ਨਾ ਨਾ,
ਹਾਂ, ਕੱਲ ਨੂੰ ਕੱਲ ਨੂੰ ਮੁੜ ਕੇ ਆਪਣੀ ਬਦਨਾਮੀ ਹੋਵੇ ਪਿੰਡ ਦੇ ਵਿੱਚ, ਉਸ ਗੱਲ ਦਾ ਕੀ ਫਾਇਦਾ?
ਆਪਾਂ ਵੀ ਨਹੀਂ। ਲੈ ਵੀਰੇ ਲਾ ਫਿਰ
ਨਾਲੇ ਯਾਰਾਂ ਦਾ ਯਾਰ।
ਚੱਲ ਪਾ ਯਾਰ,
ਵੀਰੇ, ਲਾ ਹੋ ਕਰਾਰਾ ਜਾ, ਤੂੰ ਤਾਂ ਲਾ ਹੀ ਦੋ ਆ ਜੇ।
ਉਹ ਪਹਿਲਾਂ ਹੀ ਮੋਟਾ ਪੈ ਗਿਆ ਸੀਗਾ, ਘਰ ਦੇ
ਅਸੀਂ ਤਾਂ ਪਹਿਲੇ ਤਿੰਨ ਤਿੰਨ। ਅੱਛਾ ਅੱਛਾ, ਅਸੀਂ ਤਾਂ ਪਹਿਲੇ ਤਿੰਨ
ਤੂੰ ਹਿਸਾਬ ਨਾਲ
ਹੀ ਆ।
ਤਿੰਨ ਪਏ ਸਨ, ਹਿਸਾਬ ਨਾਲ ਤੇਜ਼ ਆ ਸਮਾਨ।
ਹਿਸਾਬ ਨਾਲ ਪਾਇਆ ਕਰਨ।
ਤੇ ਜਜ਼ਮਾਨ ਫੜੀ
ਹੂੰ, ਉਹ ਠੀਕ ਆ ਸਰ, ਚਲੋ ਵਧੀਆ ਚਾਹੀਦਾ।
ਬਹੁਤ ਵਧੀਆ। ਤਾਇਆ ਕਿਵੇਂ ਆ?
ਠੀਕ ਆ ਤਾਇਆ, ਵਧੀਆ। ਮਾਰਦਾ ਘੋੜੇ ਵਾਂਗੂ ਛਾਲਾਂ।
ਅੱਛਾ
ਹੂੰ, ਲੈ ਅਰਜਨ।
ਮੇਰੀ ਗੱਲ ਸੁਣੋ
ਹੂੰ
ਭਾਈ ਯਾਰ,
ਲਿਆ ਬਾਈ।
ਮੇਰੀ ਗੱਲ ਸੁਣੋ, ਛੇਤੀ ਛੇਤੀ ਨਿਬੇੜ ਲਓ ਕੰਮ, ਮੁੜ ਕੇ ਮੈਂ ਘਰੇ ਕਲੇਸ਼ ਪਊਗਾ, ਉਸ ਗੱਲ ਦਾ ਕੀ ਫਾਇਦਾ?
ਠੀਕ ਆ ਬਾਈ। ਨਹੀਂ ਸਹੀ ਹੈ।
ਠੀਕ ਹੈ ਕਿ ਨਹੀਂ? ਐਵੇਂ ਜ਼ਿਆਦਾ, ਹਾਂ ਹਾਂ, ਜ਼ਿਆਦਾ ਬੈਠਣ ਦਾ
ਭਰਾਵਾ ਸਾਡਾ ਤਾਂ ਆਪ ਕੱਬਾ ਹੀ ਆ।
ਨਹੀਂ
ਜ਼ਿਆਦਾ ਬੈਠਣ ਦਾ ਫਾਇਦਾ ਨਹੀਂ ਆ।
ਹਾਂ ਨਹੀਂ ਚੱਲਦੇ, ਬਸ ਆ ਲਾਸਟ ਹੀ ਹੈ ਲਾਉਣਾ।
ਨਹੀਂ, ਮੈਨੂੰ ਵੀ ਘਰੇ ਉਡੀਕਦੇ ਹੋਣਗੇ।
ਹੋਰ ਹੋਰ ਯਾਰ,
ਲੈ ਬਾਈ ਪਾਣੀ ਪਾ ਦੇ।
ਪਾ ਦੇ ਪਾਣੀ ਬਾਈ,
ਦੱਸੀ ਕਰਾ ਮਾੜਾ ਜਿਹਾ।
ਪਾ ਦੇ ਪਾ ਦੇ ਹੋਰ।
ਪਾ ਦੇ ਪਾ ਦੇ, ਤੇਜ਼ ਬਹੁਤ ਆ ਸਮਾਨ, ਰਾਤ ਹੀ ਬਣਾਇਆ।
ਅੱਛਾ
ਮੈਂ ਵੀ ਲਾਣਾ ਇੱਕ ਹੁਣ ਹੋਰ ਚੱਲ।
ਲਾ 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 ਤੂੰ ਫਿਰ ਨਿਬੇੜੀਏ ਯਾਰ।
ਹੂੰ
ਉਹ ਸਾਡੇ ਵਾਲਾ ਨਾ ਬੜਾ ਕੱਬਾ।
ਹੂੰ ਉਹ ਸਾਰੇ ਇਹੀ ਹਾਲ ਆ ਯਾਰ,
ਲੈ ਕੋਲ ਪਾਣੀ
ਘਰ ਘਰ ਇਹੀ ਹਾਲ ਆ।
ਲੈ
ਕਦੇ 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 ਬੈਠਣਾ ਹੁੰਦਾ, ਠੀਕ ਹੈ ਕਿ ਨਹੀਂ?
ਲੈ ਬਾਈ ਪਾਣੀ। ਹਾਂ ਮੈਂ ਫਿਰ ਲਾਉਣੀ ਹੂੰ ਨਾਲੇ ਹੁਣ ਦੋ ਤਿੰਨ ਘੰਟੇ ਹੋ ਗਏ ਬੈਠਣ ਨੂੰ, ਬਹੁਤ ਹੋ ਗਿਆ ਬਾਈ।
ਤੇ ਆਪਾਂ ਕਿਹੜਾ, ਹਾਂ, ਆਪਾਂ ਕਿਹੜਾ ਨਿੱਤ ਨਿੱਤ ਬੈਠਦੇ ਆ।
ਲਾ ਡਾਕਟਰ ਯਾਰ।
ਹਲ ਪਰ ਇੱਕ ਗੱਲ ਹੈ, ਪੰਮੇ ਨੂੰ ਆਪਾਂ ਚੌਥਾ ਬੰਦਾ ਬਣਾਉਣਾ ਹੈ।
ਹਾਂ ਬਾਈ,
ਤਿੰਨ ਆਪਾਂ ਤਿੰਨ ਆਪਾਂ ਤੇ ਚੌਥਾ
ਬਣਾ ਕੇ ਛੱਡਾਂਗੇ। ਹਾਂ
ਚਾਰ
ਬੰਦਾ ਉਹਨੂੰ ਬਣਾਉਣਾ ਹੈ।
ਤੇ ਨਾਲ ਹੀ ਰਿਹਾ ਆਪਣੇ ਹੁਣ ਤੱਕ
ਹਾਂ
ਚਾਰਾਂ ਜਣਿਆਂ ਦੇ
ਖੇਡਦਾ।
ਹਾਂ, ਵੀ
ਚੌਕਾ ਬਣਾਉਣਾ।
ਹੂੰ ਲੋਟ ਚਾਰ।
ਆਪਾਂ ਨਾਲ ਇਕੱਠੇ ਖੇਡੇ ਆ ਤੇ ਆਪਾਂ ਤਿੰਨ ਨਹੀਂ, ਆਪਾਂ ਚਾਰ ਹੈ।
ਹਾਂ ਆਜੂ ਆਜੂ,
ਆਪਣਾ ਬੇਲੀ ਆ ਯਾਰ, ਯਾਰਾਂ ਦਾ ਯਾਰ ਆ ਉਹ।
ਹਾਂ ਯਾਰ
ਹੌਲੀ ਹੌਲੀ ਆਊਗਾ ਕਬੂਤਰ ਛਤਰੀ ਤੇ, ਐ ਨਹੀਂ ਆਉਂਦੇ ਇੱਕੇ ਦਮ ਇਹ।
ਉਹ
ਹੁਣ ਸਿਆਣੀਆਂ
ਚੱਲੀਏ ਅਰਜਨ ਬਾਈ ਹੁਣ।
ਉਹ ਗੱਲ ਤਾਂ ਠੀਕ ਹੈ,
ਸਿਆਣੀਆਂ ਗੱਲਾਂ ਵਾਲੀਆਂ ਕਰ ਗਿਆ ਆਪਣੇ
ਹੈਂ
ਉਹ ਗੱਲ ਤਾਂ ਸਹੀ ਹੈ।
ਕੋਲੇ ਹੈ ਬਈ।
ਆ ਲੈ ਫੜ ਖਾ, ਉਹ
ਆ ਵੇਖ ਮੈਂ
ਹੁਣ ਜ਼ਿਆਦੇ
ਆ ਲੈ ਯਾਰ।
ਉਹ ਆ ਨਹੀਂ
ਜ਼ਿਆਦੇ ਸਿਆਣੀਆਂ ਕਰ ਗਿਆ ਆਪਣੇ ਨਾਲ ਗੱਲਾਂ ਹੈ।
ਹਾਂ ਹਾਂ ਹੂੰ
ਉਹੀ ਚੀਜ਼ ਹੈ।
ਲਾ ਲਾਂਗੇ ਛਤਰੀ ਤੇ ਬਹਿਣ।
ਆ ਹੋਰ ਹੈ, ਆ ਹੋਰ ਹੈ, ਆ ਹੋਰ ਹੈ।
ਹਾਂ ਯਾਰ ਉਹ ਮੈਨੂੰ ਤਾਂ ਹੋਰ ਹੀ ਦੇ ਦੇਣ ਲੱਗਾ।
ਹਲੋ
ਆ ਖੱਟੀ ਆ ਪਤਾ ਨੀ ਗੱਲ।
ਚੱਲ ਐ ਹੁੰਦਾ ਹੁਣ ਉਹ ਜੱਗ ਜ਼ਿਆਦੇ ਲੱਗੇ, ਰੰਗ ਬਦਲ ਗਏ ਤੇਰੇ ਕੋਲੇ।
ਚੰਗਾ ਬਾਈ ਜੱਗੇ, ਮੈਂ ਤਾਂ ਜਾਨਾ ਯਾਰ।
ਹੂੰ ਹੈਂ ਚੱਲ ਠੀਕ ਆ ਬਾਈ।
ਹੋਰ ਕਰੋ ਆ ਜਾਓ।
ਚਲ ਆਪਾਂ ਵੀ ਚੱਲੀਏ ਫਿਰ।
ਹੂੰ ਬਾਪੂ ਆਉਣ ਵਾਲਾ ਤੇਰਾ ਸਮਾਨ ਸਾਂਭਣਾ ਤੇ ਚਲੋ ਬਈ।
ਬਸ ਚੱਕ ਚੱਕ, ਸਾਂਭ ਸਾਂਭ।
ਉਹ ਸਮਾਨ ਸਾਰਾ ਹੀ ਚੱਕ ਦੋ, ਬੁਲਾ ਆ ਗਿਆ ਮੁੜ ਕੇ ਗਾਲਾਂ ਕੱਢੂਗਾ।
ਤੇ ਹੋਰ।
ਉਹ ਬਾਈ ਅਰਜਨ
ਹਾਂ,
ਗੱਡੀ ਵੀ ਨਾ ਮੈਂ ਤਾਂ ਯਾਰ ਇੱਕ ਹੋਰ ਲਾਉਂ।
ਕੀ ਹੋ ਗਿਆ? ਉਹ ਜਾ ਯਾਰ, ਇੱਕ ਨੂੰ ਕੀ ਆ?
ਨਹੀਂ ਯਾਰ ਮੈਂ ਨਾ ਹਜੇ ਕੱਚਾ ਥੋੜਾ ਜਿਹਾ, ਤਾਂ ਹੀ ਮੁੜਿਆ ਆ। ਕਿਤੇ ਬਾਪੂ ਤਾਂ ਨਹੀਂ ਆਉਂਦਾ ਤੇਰਾ?
ਉਹ ਬਾਪੂ ਤਾਂ ਹਜੇ ਨਹੀਂ ਆਉਂਦਾ, ਬਾਪੂ ਨਹੀਂ ਹਜੇ ਆਉਂਦਾ।
ਹੂੰ ਮੈਂ ਮੈਂ ਇੱਥੇ
ਚੱਲ ਲਾ ਲਾ, ਛੇਤੀ ਕਰ, ਆ ਲੈ ਫੜ ਗਲਾਸ
ਉਹ ਖੜ ਜਾ ਯਾਰ, ਕਿਉਂ ਕਾਹਲੀ ਕਰੀ ਜਾਂਦਾ ਇੰਨੀ?
ਯਾਰ, ਲਾ ਫਿਰ।
ਕਹਿ ਦਾਂਗੇ ਬਾਪੂ ਨੂੰ ਮਸਾਂ ਇਕੱਠੇ ਹੋਏ ਆ ਦੋਨੇ ਭਰਾ, ਕੋਈ ਨਾ ਮੈਂ ਮਨਾ ਲੂੰ ਤਾਏ ਨੂੰ।
ਉਹ ਤਾਂ ਠੀਕ ਹੈ ਫਿਰ, ਉਹ ਤਾਂ ਠੀਕ ਹੈ ਗੱਲ। ਆ ਲੈ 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 ਲਾ,
ਹੋਰ ਹੁਣ ਜਾਵਾਂ ਸਿੱਧਾ ਘਰ ਨੂੰ ਜਾਊਂ।
ਬਸ ਠੀਕ ਹੈ, ਬਸ ਠੀਕ ਹੈ।
ਹਾਂ ਹੁਣ ਨਹੀਂ ਖੜਦਾ ਮੈਂ ਨਾ ਜਮਾਂ।
ਜਾਈ ਡਿੱਗਣ ਤੋਂ ਬਿਨਾਂ, ਡਿੱਗ ਡਿੱਗ ਕੇ ਨਾ ਜਾਈ, ਡਿੱਗਣ ਤੋਂ, ਹਾਂ ਡਿੱਗਣ ਤੋਂ ਬਿਨਾਂ ਜਾਈ।
ਨਹੀਂ ਡਿੱਗਦੇ ਨਹੀਂ ਬਾਈ। ਠੀਕ ਹੈ ਬਾਈ। ਆ ਖੋਲ ਯਾਰਾ, ਮੈਨੂੰ ਲੱਗਦਾ ਮੈਨੂੰ ਤਾਂ ਯਾਰ ਜ਼ਿਆਦੇ ਹੋ ਗਿਆ।
ਛੱਡ ਦੇ ਛੱਡ ਛੱਡ ਦੇ ਛੱਡ ਦੇ ਛੱਡ ਦੇ। ਆਲੇ ਹਜੇ ਤੂੰ ਕਹੀ ਜਾਂਦਾ ਮੈਂ ਇੱਕ ਹੋਰ ਲਾਉਣਾ ਹੈ।
ਉਹ ਫਿਰ ਪੱਕਦੇ ਨਹੀਂ ਨਾ ਅਸੀਂ।
ਉਹ ਜਾ ਲਾ ਲਾ।
ਹੂੰ ਆਹ
ਕਿਆ ਹੈ ਕਿ ਨਹੀਂ ਨਜ਼ਾਰੇਦਾਰ ਚੀਜ਼?
ਮੈਂ ਨਾ ਯਾਰ ਬਾਲੀ ਵਧੀਆ
ਹੂੰ ਹੁਣ ਮੈਨੂੰ ਐ ਲੱਗਦਾ ਵੀ ਤੂੰ ਹੁਣ ਮੈਨੂੰ ਵੀ ਕਹੇਂਗਾ ਲਾ ਲਾ ਕਿ ਮੈਂ ਨਾ ਲਾਵਾਂ।
ਲਾ ਬਾਈ,
ਨਹੀਂ ਨਹੀਂ, ਚੱਲ ਰਹਿਣ ਦੇ, ਛੱਡ ਪਰਾਂ।
ਲਾ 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 ਭਰਾ ਮੇਰਾ ਵੱਡਾ ਤੂੰ ਯਾਰ, ਲਾ।
ਲਾਵਾਂ? ਲੈ ਯਾਰ, ਗੱਲ ਹੈ ਕੋਈ?
ਹੂੰ ਡੋਲ ਨਾ ਮੇਰੀ ਦਿਲ ਦੀ ਰਾਣੀ।
ਉਹ ਕੋਈ ਨਹੀਂ, ਧਰਤੀ ਵੀ ਨਾ ਡੋਲਾ ਖਾ ਜੇ ਕਿਤੇ,
ਹੈਂ ਸਹੀ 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 ਹੈ। ਹੂੰ
ਧਰਤੀ ਵੀ ਨਾ ਡੋਲਾ ਖਾ ਜੇ ਕਿਤੇ।
ਉਹ ਵੀਰਾ ਬਾਲੀ ਛੇਤੀ ਭੱਜ ਗਿਆ ਬਾਈ ਯਾਰ।
ਉਹ ਯਾਰ ਉਹਨਾਂ ਦੇ ਘਰ ਦਾ ਤੈਨੂੰ ਪਤਾ ਹੀ ਹੈ,
ਅੱਛਾ ਉਹ ਚੱਡਿਆਂ 'ਚ ਪੂਛ ਵੀ ਬਾਲੀ ਪਾਉਂਦਾ, ਡਰ ਵੀ ਮੰਨਦਾ ਭਲਾ।
ਡਰਦਾ ਉਹ ਬੁੜੇ ਤੋਂ ਬੜਾ ਡਰਦਾ ਉਹ।
ਹੈਂ
ਹਾਂ, ਡਰਦੇ ਤਾਂ ਆਪਾਂ ਵੀ ਆ, ਪਰ ਆਪਾਂ ਥੋੜਾ ਜਿਹਾ ਹੋਰ ਹਿਸਾਬ ਨਾਲ ਡਰਦੇ ਆ।
ਪਰ ਆਪਣਾ ਸਿਸਟਮ ਥੋੜਾ ਜਿਹਾ ਹੋਰ ਆ ਬਈ।
ਲੈ ਫੜ,
ਹਾਂ ਨਾ ਹਾਂ
ਆ ਵੀ ਲੈ ਜਾ,
ਮੈਨੂੰ ਖਾ ਲਾ ਟੱਪ ਜੂ ਬਈ। ਹਾਂ
ਉਹ ਟੱਪ ਜੇਗਾ ਗਾਡਰ ਉੱਤੋਂ ਦੀ ਲੰਘ ਜੀ। ਚੱਲ
ਮੈਂ
ਚੱਲ ਚੱਲ ਠੀਕ ਹੈ, ਮੈਂ ਤਾਂ ਠਹਿਰ ਕੇ ਆਉਂਗਾ।
ਰਾਹ 'ਚ ਹੀ ਲਾਊਂ। ਠੀਕ ਆ।
ਪਾਪਾ ਆ ਗਏ, ਪਾਪਾ ਆ ਗਏ।
ਲੈ ਪੁੱਤ ਸਮਾਨ ਤੇਰੀ ਮੰਮੀ ਨੂੰ ਫੜਾ ਦੇ ਜਾ ਕੇ।
ਮੰਮਾ, ਪਾਪਾ ਸਮਾਨ ਲੈ। ਮੰਮੀ, ਪਾਪਾ ਖਾਣ ਨੂੰ ਨਾ ਸਮਾਨ ਲੈ ਕੇ ਆਇਆ।
ਕੀ ਲੈ ਕੇ ਆਏ ਪੁੱਤ? ਆ ਗਏ ਤੇਰੇ ਪਾਪਾ?
ਹਾਂਜੀ।
ਠੀਕ ਹੈ, ਬੈਠ ਜਾਓ ਤੁਸੀਂ। ਕਿੱਥੇ ਆ ਗਏ?
ਜੀ ਹੋ ਗਏ।
ਦੇਖੀਏ ਆਪਾਂ ਵੀ ਕੀ ਲੈ ਕੇ ਆਏ ਤੇਰੇ ਪਾਪਾ, ਹਨਾ?
ਆ ਲੈ ਮਿੱਕੀ, ਤੇਰੇ ਵਾਸਤੇ ਬਹੁਤ ਲੀੜੇ, ਝਾਂਜਰਾਂ ਤੇ ਹੋਰ ਬਹੁਤ ਕੁਛ ਸਮਾਨ ਲੈ ਕੇ ਆਂਦਾ, ਨਾਲੇ ਬੱਚਿਆਂ ਵਾਸਤੇ ਲੈ ਕੇ ਆਂਦਾ।
ਆ ਗਏ ਤੁਸੀਂ?
ਤਾਂ ਚੜ੍ਹ ਜਾ ਪੁੱਤ।
ਅੱਛਾ, ਬੱਚਿਆਂ ਵਾਸਤੇ ਤੁਸੀਂ ਕੀ ਲੈ ਕੇ ਆਏ, ਨਾਲੇ ਮੇਰੇ ਵਾਸਤੇ ਕੀ ਲੈ ਕੇ ਆਏ ਆ?
ਖਾਣ ਪੀਣ ਨੂੰ ਸਮਾਨ ਬੱਚਿਆਂ ਵਾਸਤੇ ਵੀ ਹੈ, ਤੇਰੇ ਵਾਸਤੇ ਸੂਟ ਹੈ, ਝਾਂਜਰ ਹੈ।
ਅੱਛਾ ਜੀ, ਕੀ ਕੀ ਲੈ ਕੇ ਆ ਗਏ? ਮੈਂ ਦੇਖ ਲਾਂ ਇੱਕ ਵਾਰੀ, ਹਨਾ?
ਹਾਂ ਹਾਂ, ਦੇਖ ਲਓ।
ਅੱਛਾ, ਤੁਸੀਂ ਤਾਂ ਵਾਹਵਾ ਕੁਛ ਚੱਕੀ ਫਿਰਦੇ, ਨਾਲ ਫਰੂਟ ਵੀ ਲੈ ਕੇ ਆਏ ਹੈਗੇ। ਅੱਛਾ, ਮਠਿਆਈ ਵੀ ਲੈ ਆਏ?
ਹਾਂ, ਮਠਿਆਈ ਵੀ ਲੈ।
ਅੱਛਾ ਅੱਛਾ ਜੀ,
ਤੈਨੂੰ ਖੁਸ਼ ਰੱਖਣਾ ਮੇਰਾ ਫਰਜ਼ ਹੈ।
ਦੇਖਦੀ। ਅੱਛਾ, ਤੁਸੀਂ ਤਾਂ ਸੂਟ ਵੀ ਕਿੰਨਾ ਸੋਹਣਾ ਲੈ ਕੇ ਆਏ ਆ ਮੇਰੇ ਵਾਸਤੇ। ਆਹ ਕੀ ਲਈ ਫਿਰਦੇ ਆ ਵਿੱਚ?
ਇਹ ਝਾਂਜਰਾਂ ਤੇਰੇ ਪੈਰਾਂ ਨੂੰ
ਲੈ, ਤੁਹਾਡਾ ਪਾਪਾ ਦੇਖੋ ਮੇਰੇ ਵਾਸਤੇ ਪੰਜੇਬਾਂ ਲੈ ਕੇ ਆਏ, ਨਾਲੇ ਨਾਲੇ ਸੂਟ ਲੈ ਕੇ ਆਇਆ ਕਿੰਨਾ ਸੋਹਣਾ, ਨਾਲੇ ਖਾਣ ਨੂੰ ਦੇਖੋ ਪੁੱਤ ਕਿੰਨਾ ਸਮਾਨ ਲੈ ਕੇ ਆਇਆ ਤੁਹਾਨੂੰ ਖੁਸ਼ ਰੱਖਣ ਦੀ ਖਾਤਰ ਆਪਾਂ ਨੂੰ।
ਗਿਫਟ ਹੈ ਤੈਨੂੰ, ਗਿਫਟ।
ਠੀਕ ਹੈ,
ਹਾਂ, ਖਾਓ ਪੀਓ ਪੁੱਤ, ਬਹੁਤ ਚੀਜ਼ਾਂ ਲੈ ਕੇ ਆਂਦੀਆਂ।
ਪਾਪਾ, ਤੁਸੀਂ ਮੰਮੀ ਨੂੰ ਕੱਪੜੇ ਲਿਆ ਕੇ ਦਿੱਤੇ, ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਕੱਪੜੇ ਲਿਆਤੀ। ਪਾਪਾ, ਤੁਸੀਂ ਬਹੁਤ ਚੰਗੇ ਹੋ, thank you.
ਠੀਕ ਹੈ ਪੁੱਤ,
ਮੰਮੀ, ਤੁਸੀਂ ਪਾਪਾ ਨੂੰ thank you ਕਹੋ।
Thank you. ਮੇਰੇ ਵੱਲੋਂ ਵੀ ਤੁਸੀਂ ਇੰਨਾ ਕੁਛ ਲਿਆ ਕੇ ਦਿੱਤਾ ਮੈਨੂੰ, ਨਾਲੇ ਪੰਜੇਬਾਂ, ਨਾਲੇ ਮੈਨੂੰ ਲਿਆ ਕੇ ਦਿੱਤੇ ਸੂਟ। ਧੰਨਵਾਦ ਤੁਹਾਡਾ, ਤੁਸੀਂ ਮੇਰੀ ਖਾਤਰ ਹੀ ਕਮਾਈ ਕਰਦੇ ਆ, ਬੱਚਿਆਂ ਦੀ ਖਾਤਰ।
ਇਹ ਤਾਂ ਫਰਜ਼ ਬਣਦਾ ਆਪਣਾ।
ਕਿ ਬੱਚਿਆਂ ਨੂੰ ਪਾਲੀਏ, ਪੜ੍ਹਾਈਏ। ਆਪਾਂ ਤਾਂ ਜੇ ਅਨਪੜ੍ਹ ਸੀਗੇ ਸੀਗੇ ਆਪਾਂ ਕੁੜੀ ਨੂੰ ਤੇ ਮੁੰਡੇ ਨੂੰ ਆਪਾਂ ਚੰਗੀਆਂ ਕਲਾਸਾਂ 'ਚ ਪੜ੍ਹਾਉਣਾ ਇਹਨਾਂ ਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਐਂ ਕਮਾਈ ਕਰਦੇ ਰਹੋ, ਆਪਾਂ ਰਲ ਮਿਲ ਕੇ ਦੋਨੋਂ ਜੀ ਬੱਚਿਆਂ ਨੂੰ ਪੜ੍ਹਾ ਲਾਂਗੇ।
ਹਾਂ, ਇਹਨਾਂ ਨੂੰ ਪੜ੍ਹਾ ਲਿਖਾ ਕੇ ਆਪਾਂ ਵਧੀਆ ਇਹਨਾਂ ਦੀ ਜ਼ਿੰਦਗੀ ਬਣਾਉਣੀ ਆਪਾਂ, ਨਾਲੇ ਮੇਰੇ ਪੁੱਤ ਦੀ ਤੇ ਨਾਲੇ ਮੇਰੀ ਧੀ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਧੀ ਦੀ, ਹਾਂਜੀ
ਹਾਂ, ਇਹਨਾਂ ਨੂੰ ਵਧੀਆ ਪੜ੍ਹਾਉਣਾ ਲਿਖਾਉਣਾ ਚੰਗੇ ਸਕੂਲਾਂ 'ਚ।
ਠੀਕ ਆ। ਹੁਣ ਤੁਸੀਂ ਪੁੱਤ ਚੀਜ਼ਾਂ ਖਾ ਲਿਓ, ਠੀਕ ਹੈ?
ਮੈਂ ਤਾਂ ਜੇ ਮੈਂ ਤਾਂ ਜੇ ਜਾਂ ਮੁੜਕੋ ਮੁੜਕੀ ਕੰਮ 'ਚ ਹੁੰਦਾ ਫਿਰਦਾ ਹੋਣਾ ਹੀ ਹੈ। ਚਲੋ ਆਪਣੀ ਤਾਂ ਕਿਸਮਤ ਸੀ ਅਨਪੜ੍ਹਾਂ ਵਾਲੀ, ਆਪਾਂ ਕੱਟ ਲਈ।
ਹਾਂਜੀ ਹਾਂਜੀ,
ਆਪਾਂ ਆਪਣੇ ਬੱਚਿਆਂ ਨੂੰ ਵਧੀਆ ਇਹਨਾਂ ਨੂੰ ਪੜ੍ਹਾ ਲਿਖਾ ਕੇ ਚੰਗੀ ਇਹਨਾਂ ਨੂੰ ਸਿਖਲਾਈ ਦੇ ਕੇ ਇਹਨਾਂ ਨੂੰ ਜੋਬ ਕਰਾਉਣੀ ਆਪਾਂ।
ਪਰਮਾਤਮਾ ਤਰੱਕੀਆਂ ਬਖਸ਼ੇ ਤੁਹਾਨੂੰ, ਕੰਮ ਕਰਦੇ ਰਹੋ ਵਧੀਆ, ਹੱਸਦੇ ਖੇਡਦੇ ਤੁਸੀਂ ਐਂ ਵਧੀਆ।
ਖਵਾਓ ਇਹਨਾਂ ਬੱਚਿਆਂ ਨੂੰ ਮਠਿਆਈ ਖਵਾਓ, ਨਾਲੇ ਫਲ ਫਰੂਟ ਖਵਾਓ।
ਹਾਂਜੀ ਹਾਂਜੀ, ਖਵਾਉਣੀ। ਹਾਂਜੀ ਹਾਂਜੀ, ਲੈ ਪੁੱਤ, ਤੁਹਾਡਾ ਪਾਪਾ ਤੁਹਾਡੇ ਵਾਸਤੇ ਖਾਣ ਚੀਜ਼ ਲੈ ਕੇ ਆਇਆ।
ਹਾਂ, ਖਾਓ ਪੁੱਤ, ਲੱਡੂ ਖਾਓ ਨਾਲੇ।
ਤੁਸੀਂ ਨਾ ਹਜੇ ਜਾਇਓ ਨਾ, ਮੈਂ ਫੋਟੋਗ੍ਰਾਫਰ ਸੱਦਿਆ ਸੀ ਜਿਸ ਕਾਰਨ
ਕਿਉਂ, ਤੂੰ ਉਹਨੂੰ ਕਿਵੇਂ ਜਾਣਦੀ ਹੈ?
ਉਹ ਆਪਣੇ ਗੁਆਂਢੀਆਂ ਦੇ ਫੋਟੋ ਖਿੱਚ ਕੇ ਗਿਆ ਸੀ ਨਾ ਸਾਹਮਣੇ।
ਅੱਛਾ ਅੱਛਾ,
ਹਾਂਜੀ, ਤੇ ਉਹਨਾਂ ਨੂੰ ਮੈਂ ਸੱਦਿਆ ਸੀ, ਤੇ ਉਹ ਆਪਣੀ ਅੱਜ ਫੋਟੋਆਂ ਖਿੱਚ ਕੇ ਜਾਣਗੇ।
ਚਲੋ ਕਦੋਂ ਆਊਗਾ?
ਆਂਦੇ ਹੀ ਹੋਣਗੇ, ਬਸ ਆਉਣ ਵਾਲੇ ਹੀ ਹੈਗੇ ਉਹ। ਹਾਂਜੀ, ਮੈਂ ਬੁਲਾਇਆ ਸੀ ਉਹਨਾਂ ਨੂੰ, ਆ ਜਾਣਗੇ ਘਰੇ।
ਠੀਕ ਆ,
ਉਹ ਆ ਗਏ ਜਿਸ ਕਰਨ ਵੀ।
ਹੋਰ ਬਈ ਕੀ ਹਾਲ ਹੈ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਠੀਕ ਹੋ ਜੀ?
ਹਾਂਜੀ, ਵਧੀਆ ਵਧੀਆ, ਠੀਕ ਹੈ।
ਚਲੋ ਕਰੋ ਜੀ ਫੋਟੋਆਂ ਕਰੋ, ਫਿਰ ਜਾਈਏ ਅਸੀਂ।
ਕੱਲੀ
ਹਾਂਜੀ,
ਇੱਧਰ ਥੋੜਾ ਥੋੜਾ ਸਾਹਮਣੇ ਸਮਾਈਲ।
ਬਾਈ ਪੰਮੇ, ਦੁੱਧ ਲੈ ਜਾਓ ਬਾਈ ਓ।
ਜਾਂਦੇ ਹਾਂ ਬਾਈ, ਆ ਜਾਓ ਪੁੱਤ, ਆਪਾਂ ਦੁੱਧ ਲਈਏ।
ਲੈ ਭਾਬੀ, ਤੁਹਾਡੀ ਵੀ ਕਰ ਦਈਏ ਫੋਟੋ।
ਕਰ ਦਿਓ, ਠੀਕ ਹੈ ਜੀ।
ਸਮਾਈਲ। ਲੈ ਭਾਬੀ, ਤੇਰੀ ਫੋਟੋ ਕਰਦਾ ਕੱਲੀ। ਸਮਾਈਲ। ਲੈ ਭਾਬੀ, ਤੇਰੀ ਫੋਟੋ ਬਹੁਤ ਸੋਹਣੀ।
ਫੋਟੋ ਬਹੁਤ ਸੋਹਣੀ ਆਈ ਹੈ।
ਹਾਂ, ਥੋੜਾ ਜਿਹਾ ਐ ਨਾ ਉਹ ਪੱਲੂ ਉਹ ਕਰਕੇ ਜਮਾ ਕਟਰੀਨਾ ਕੈਫ ਹੀ ਲੱਗਦੇ ਆ, ਦੇਖੋ ਤੁਸੀਂ।
ਹਾਂਜੀ, ਸੱਚੀ ਵੀ ਮੈਂ ਤੈਨੂੰ ਇੰਨੀ ਸੋਹਣੀ ਲੱਗਦੀ ਹੈਗੀ?
ਬਹੁਤ ਸੋਹਣੀ।
ਕਮਾਲ ਦੀ ਗੱਲ ਆ, ਪਹਿਲਾ ਮੁੰਡਾ ਜਿਹਨੇ ਮੈਨੂੰ ਇੰਨੀ ਸੋਹਣੀ ਕਹਿਤਾ।
ਲੈ ਭਾਬੀ, ਤੇਰੀ ਕੱਲੀ ਦੀ ਫੋਟੋ ਕਰ।
ਦਿਖਾ ਤਾਂ ਦੇ, ਕੱਲੀਆਂ ਫੋਟੋਆਂ ਹੀ ਖਿੱਚੀਆਂ ਨੇ ਜਿਸ ਕਾਰਨ।
ਲੈ ਭਾਬੀ ਵੇਖ, ਬਹੁਤ ਸੋਹਣੀ ਲੱਗਦੀ ਹੈ ਤੂੰ ਤਾਂ, ਜਮਾ ਕਟਰੀਨਾ ਕੈਫ ਲੱਗਦੀ ਹੈ।
ਹਾਂ, ਕਿੰਨੀ ਸੋਹਣੀ ਫੋਟੋ ਆਈ ਹੈਗੀ। ਹਾਂ ਸੱਚੀ।
ਥੋੜਾ ਜਿਹਾ ਐਂ ਕਰਕੇ ਐਂ ਫੋਟੋ ਬਹੁਤ ਸੋਹਣੀ ਆਉਂਦੀ ਹੈ। ਦੇਖ।
ਅੱਛਾ, ਹਾਂ, ਕਿੰਨੀ ਸੋਹਣੀ ਆਈ ਹੈ ਫੋਟੋ। ਤੂੰ ਹੀ ਇਕੱਲਾ ਕਹਿਣਾ ਹੈਗਾ ਕਿ ਸੋਹਣੀ?
ਹੋਰ ਕਰਦਾ।
ਮੈਂ ਸੱਚੀ ਸੋਹਣੀ ਹੈਗੀ।
ਨਹੀਂ ਨਹੀਂ, ਬਹੁਤ ਸੋਹਣੇ ਲੱਗਦੇ ਆ ਤੁਸੀਂ ਤੁਸੀਂ ਦੇਖੋ, ਐਂ ਫੋਟੋ ਬਹੁਤ ਸੋਹਣੀ ਆਊਗੀ ਤੁਹਾਡੀ।
ਅੱਛਾ ਜੀ।
ਦੇਖ।
ਹਾਂ ਵੀ ਸੱਚੀ ਬਾਹਲੀ ਸੋਹਣੀ ਲੱਗਦੀ ਹੈ ਮੈਂ ਤਾਂ।
ਦੇਖ ਕਿੰਨਾ ਸੋਹਣਾ ਪੋਜ ਆਇਆ ਤੁਹਾਡਾ।
ਹਾਂਜੀ, ਬਹੁਤ ਸੋਹਣਾ ਆਇਆ ਹੈ।
ਠੀਕ ਆ, ਅੱਜ ਵੀ ਉਨੇ ਸੋਹਣੇ ਲੱਗਦੇ ਆ।
ਅੱਛਾ, ਠੀਕ ਹੈ।
ਲੱਗਦਾ ਜਿਸ ਕਰਨ ਵਾਲੇ ਦਾ ਕੋਈ ਚੱਕਰ ਹੈ, ਬਲਾ ਹੱਸ ਹੱਸ ਕੇ ਗੱਲਾਂ ਕਰਦੇ ਆ। ਉਹ ਵੀ ਬਲਾ ਨੇੜੇ ਹੋ ਹੋ ਫੋਟੋਆਂ ਖਿੱਚਦੇ ਇਹਦੀਆਂ। ਦਾਲ 'ਚ ਕਾਲਾ ਲੱਗਦਾ ਕੁਛ। ਚਲੋ ਵੇਹਣੇ ਲੱਗ ਜੂਗਾ ਪਤਾ। ਇਹ ਚੋਰੀ ਦੇ ਪੁੱਤ ਬਾਹਲੇ ਚਿਰ ਛੇਤੀ ਗੱਭਰੂ ਨਹੀਂ ਹੁੰਦੇ। ਹਾਂ, ਕੋਈ ਨਹੀਂ, ਲੱਗ ਜੂ ਪਤਾ।